ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10 ਕਬੀਰ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੇ ਤੁਮ ਕਾਓ ਆਪ ਹਾਥ ਦੇ ਮੋਹੇ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮਹ ਰੱਛਾ ਨਿਜ ਕਰਦਾ ਕਰੀਐ ਸਭ ਰਣ ਕੋ ਆਦ ਸੰਘਰਗੈ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋ ਯਵਰ ਨਾ ਧਿਆਉ ਜੋ ਬਰਚਾਉ ਸ ਤੁਮਤੇ ਪਾਉ ਸੇਵਕ ਸੇਕ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਬਰਿਐ ਮਰਨ ਕਾਲ ਕਾ ਤ੍ਰਾਂਸ ਨਿਵਰੀਐ ਹੁ ਜੋ ਸਦਾ ਹਮਾਰੇ ਪਛਾ ਸ੍ਰੀ ਅਤ ਜੋ ਕਰਿਓ ਰੱਛਾ राख लेहो मुख हारे साहिब संत सहाय प्यारे दीन बंत दुष्टन के हंता तुमहपुरी चतुर्दा काल पाए ब्रह्मा बबतरा काल पाए शिवजू अवतरा काल पाए कर बिशन प्रकाशा सकल काल का, का किया तमाशा जवन काल जोगी शिव कियो बेदरा ब्रह्मा जो थी ओ जवन काल सब लोग सवारा नमस्कार है ताहे हमारा जवन काल सब जगत बनायो देव दैत जचन पजायो आद अंत एकै अवतार सो गुरु समझियो हमारा नमस्कारतिसि ही को हमारी सकल प्रजा जिन आप सवारी शिवकन को शिवगुण सुख दियो सत्रन को पल मोह बद कियो कट कट के अंतर की जानत भले बुरे की पीर पहचानत चीटी ते कुंचर अस्तुला सब पर कृपा दृष्ट कर फुला ਸੰਤ ਅਨੁਕੁਪਾਇਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨ ਕਟ-ਕਟ ਕੇ ਪਟ-ਪਟ ਕੀ ਜਾਣ ਜਬ ਉਤਕਰ ਕਰ ਕਰ ਤਾਰ ਪਰਜਾ ਤਰਤ ਤਬ ਦੇ ਅਪਾਰਾ ਜਬ ਆਕਰਕ ਕਰਤ ਹਾਂ ਕਮ ਹਾਂ ਤੁਮੈ ਮਿਲਤ ਦੇ ਧਰ ਸਭ ਹਾਂ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੋਜ ਉਚਾਰੇ ਤੁਮ ਸਭ ਹੀ ਤੇਰੇ ਤਨ ਰਾਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰੰਭਕਾਰ ਨਿਰਲੰਬ ਅád ਅਨਿਲ ਅਨਾਦ ਅਸੰਭ ਤਾਕਾ ਮੂੜ ਚਾਰਤ ਭੇਦਾ ਜਾ ਕੋ ਭੇਵ ਨ ਪਾਉ ਤਬੇਦਾ ਤਾਕੋ ਕਰੇ ਪਾਹਨ ਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਿਵ ਨਿਰੰਕਾਰ ਕਾ ਚਿਣਤ ਨ ਭੇਵ ਆਪ ਆਪਣੀ ਬਧ ਹੈ ਜੇਤੇ ਬਰਨਤ ਪਿੰਨ ਪਿੰਨ ਤਹ ਤੇਤੀ ਤੁਮਰਾ ਲਖਨਾ ਜਾਏ ਪਸਾਰਾ ਕਹਿ ਬਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਭਉ ਰਾਵ ਕੈ ਪੁਪਾਂ ਡਜ ਜਿਰਜ ਸਿਤਜ ਕੀਨੇ ਉਤਪਜ ਖਾਨ ਬਹੁ ਰਚ ਦੇਨੇ ਕਹਾਂ ਫੂਲ ਰਾਜਾ ਹੈ ਬੈਠਾ ਕੌ ਸੰਮਟ ਭਯੋ ਸੰਕਰ ਕੈਟ ਸਗਲੇ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਤ ਸਰੂਪ ਸੇੰਭਵ ਅਬ ਰਖਾ ਮੇਰੀ ਤum ਕਰੋ ਸੇਖਿਓ ਬਾਰ ਸਿਕ ਸੰਘਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ गेस तु जित अवसर नी परे तिनके दुष्ट दुक्त हमे मरे पुरख जमन पग परे तिहारे तिनके तुम संकट सब टारे जो कल कोई एक बार ते आहै ताके काल न कटने एह रचा होत आए सब कला दुष्ट अरेस्ट रहे तत काला कृपा दृष्ट तन जय न हर होत आके ताप तन कमो हर हो रिद्ध सिद्ध कर्म सब होई दुष्ट चाश वे सके ना कोई ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸ ਤੇ ਤਾਏ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਲਦਾਰ ਦੁਸ਼ਟ ਦੋਖ ਤੇ ਰਾਹ ਖੜਗ ਕੇ ਤਮੈ ਸਰਨ ਤੇ ਹਾਰੀ ਆਪਹਾਦ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰਿ ਹਮ ਪਰ ਜਗ ਮਾਤਾ ਗਰੰਥ ਕਰਾ ਪੂਰਨ ਸਭ ਰਾਤਾ ਕਿਲਬਿਕ ਸ਼ਕਲ ਦੇ ਕੋ ਹਰਤਾ ਦੁਸ਼ਟ ਦੋਖ ਅਨਕੋਸ਼ਿਆ ਕਰਤਾ ਸਰੀਰ ਤੁਜ ਪੈ ਦੇ ਆਲਾ ਪੂਰ ਕਰਾ ਗ੍ਰੰਥ ਤਤ ਕਾਲਾ ਮਨ ਵਾਸ਼ਿਤ ਫਲ ਪਾਵੇ ਸੋਈ ਦੂਖ ਨ ਤਿਸੇ ਵਿਆਪਤ ਕੋਈ ਅੜਲ ਸੁਨੇ ਗੂੰਜ ਜਾਈ ਸਰਸਨਾ ਪਾਵੇ ਸੁਨੇ ਮੂੜ ਚਿਤ ਲਾਈ ਚਤਰਤਾ ਆਵੇ ਦੂਖ ਦਰਦ ਭਾਉ ਨਿਕਟ ਨਾ ਤੈਨ ਨਰਕੇ ਰਹੇ ਹੈ ਜੋ ਜਾ ਕੀ ਇੱਕ ਬਾਰ ਚੋਪਈ ਕੋ ਕਹਿ ਚੋਪਈ ਸੰਬਤ ਸਤਰਾ ਸਾਲ ਪੁਨਿ ਜੇ ਅਰਧ ਸੈਜ ਪੁਨਿ ਤੀਨ ਕਹਿ ਜੇ ਭਾਦਰ ਸੁਦੀ ਅਸ਼ਟਮੀ ਰਵਵਾਰਾ ਤੀਰਸਤੰਤਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਣ ਕੁਰਾਨ ਅਨੇ ਕਹਿ ਮਤੀਕ ਨਾ ਮੰਨਿਓ ਸਿਮਰਤ ਸਾਸਤਰ ਬੇਦ ਸਬ ਬੋ ਭੇਦ ਕਹਿ ਹਮ ਇਕ ਨ ਜਾਣਿਓ ਸਰੀਅਸ ਪਾਨ ਕਿਰਪਾ ਤੁਮਰੀ ਕਰ ਮੈ ਨਾ ਗਿਓ ਸਭ ਤੋ ਬਖਾਨਿਆ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਇਆ ਤਹਾਰੋ ਦਵਾਰ ਬਾਇ ਗਏ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਸਗਲ ਦਵਾਰ ਕੋ ਛਾੜ ਕੇ ਗਇਆ ਤਹਾਰੋ ਦਵਾਰ ਬਾਇ ਗਏ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ